ਯਮਨ ਦੀ ਰਾਜਧਾਨੀ ਸਨਾ 'ਚ ਇੱਕ ਹਸਪਤਾਲ ਹੈ, ਜਿੱਥੇ ਇੰਡੀਆ ਦੀ ਇੱਕ ਲੜਕੀ ਐਜ ਆ ਨਰਸ ਕੰਮ ਕਰਦੀ ਸੀ। ਯਮਨ ਦਾ ਇੱਕ ਪਰਿਵਾਰ ਇਲਾਜ ਕਰਵਾਉਣ ਲਈ ਆਉਂਦਾ। ਉਸ ਪਰਿਵਾਰ ਨਾਲ ਇੱਕ ਨੌਜਵਾਨ ਵੀ ਹੁੰਦਾ।
ਕਈ ਵਾਰ ਆਉਣ ਜਾਣ ਤੋਂ ਬਾਅਦ ਉਹ ਨੌਜਵਾਨ ਉਸ ਨਰਸ ਦਾ ਕਿੱਥੋਂ ਦੀ ਰਹਿਣ ਵਾਲੀ।
ਕਈ ਵਾਰ ਆਉਣ ਜਾਣ ਤੋਂ ਬਾਅਦ ਉਹ ਨੌਜਵਾਨ ਉਸ ਨਰਸ ਲੜਕੀ ਨੂੰ ਪੁੱਛਦਾ ਕਿ ਤੂੰ ਕਿੱਥੋਂ ਦੀ ਰਹਿਣ ਵਾਲੀ ਹੈ? ਅੱਗੋਂ ਲੜਕੀ ਜਵਾਬ ਦਿੰਦੀ ਹੈ ਕਿ ਮੈਂ ਭਾਰਤ ਦੇ ਕੇਰਲਾ ਦੀ ਰਹਿਣ ਵਾਲੀ ਹਾਂ। ਇਸ ਤੋਂ ਬਾਅਦ ਨੌਜਵਾਨ ਲੜਕਾ ਕਹਿੰਦਾ, ਮੈਂ ਵੀ ਭਾਰਤ ਘੁੰਮਣਾ ਚਾਹੁੰਦਾ ਹਾਂ, ਕੀ ਤੂੰ ਮੇਰੀ ਮਦਦ ਕਰੇਂਗੀ? ਇਸ ਗੱਲਬਾਤ ਦੌਰਾਨ ਉਹ ਲੜਕੀ ਕਹਿੰਦੀ ਹੈ, ਮੈਨੂੰ ਵੀ ਤੇਰੀ ਇੱਕ ਮਦਦ ਚਾਹੀਦੀ ਹੈ। ਲੜਕਾ ਪੁੱਛਦਾ, ਹਾਂ, ਮੈਂ ਤੇਰੀ ਮਦਦ ਕਰ ਸਕਦਾ ਹਾਂ, ਮੈਨੂੰ ਖੁਸ਼ੀ ਹੋਵੇਗੀ ਤੇਰੀ ਮਦਦ ਕਰਕੇ। ਨਰਸ ਕਹਿੰਦੀ ਆ ਵੀ ਤੈਨੂੰ ਤਾਂ ਆਪਣੇ ਦੇਸ਼ ਦੇ ਕਾਨੂੰਨਾਂ ਬਾਰੇ ਪਤਾ ਹੀ ਹੋਵੇਗਾ, ਜਿੱਥੇ ਕਿਸੇ ਬਾਹਰਲੇ ਦੇਸ਼ ਦਾ ਬੰਦਾ ਨੌਕਰੀ ਤਾਂ ਕਰ ਸਕਦਾ ਹੈ, ਪਰ ਇੱਥੋਂ ਦੀ ਸਰਕਾਰ ਉਸ ਨੂੰ ਆਪਣਾ ਬਿਜ਼ਨਸ ਕਰਨ ਦੀ ਪਰਮਿਸ਼ਨ ਨਹੀਂ ਦਿੰਦੀ ਬਾਹਰਲੇ ਬੰਦੇ ਨੂੰ। ਜੇ ਤੂੰ ਮੇਰੀ ਮਦਦ ਕਰੇਂਗਾ ਤਾਂ ਅਸੀਂ ਇੱਥੋਂ ਇੱਕ ਮਿਲ ਕੇ ਕਲੀਨਿਕ ਖੋਲ੍ਹ ਸਕਦੇ ਹਾਂ। ਅੱਗੋਂ ਮੁੰਡਾ ਕਹਿੰਦਾ, ਕੋਈ ਗੱਲ ਨਹੀਂ, ਬਸ ਮੈਨੂੰ ਇੱਕ ਵਾਰ ਇੰਡੀਆ ਘੁਮਾ ਦੇ। ਆਖਿਰ ਉਹ ਦਿਨ ਆਉਂਦਾ, ਦੋਵੇਂ ਇੱਕ ਮਹੀਨੇ ਲਈ ਇੰਡੀਆ ਘੁੰਮਣ ਆਉਂਦੇ ਆ। ਦਰਅਸਲ ਉਹ ਨਰਸ ਦੀ ਇੱਕ ਬੇਟੀ ਸੀ ਤੇ ਜਨਵਰੀ ਦੋ ਹਜ਼ਾਰ ਪੰਦਰਾਂ 'ਚ ਉਹਦਾ ਨਾਮਕਰਨ ਦੀ ਰਸਮ ਹੁੰਦੀ ਹੈ। ਇਸੇ ਦੌਰਾਨ ਉਹ ਨਰਸ ਲੜਕੀ ਉਸ ਲੜਕੇ ਨੂੰ ਇੰਡੀਆ ਘੁਮਾਉਣ ਲਈ ਲੈ ਕੇ ਆਉਂਦੀ ਹੈ। ਇੱਕ ਮਹੀਨਾ ਘੁੰਮ ਕੇ ਦੋਵੇਂ ਯਮਨ ਵਾਪਸ ਚਲੇ ਜਾਂਦੇ ਹਨ। ਯਮਨ ਵਾਪਸ ਆਉਂਦੇ ਹੀ ਉਹ ਮੁੰਡਾ ਆਪਣਾ ਵਾਅਦਾ ਪੂਰਾ ਕਰਦਾ ਹੈ ਤੇ ਉਸ ਲੜਕੀ ਦੀ ਆਪਣੇ ਦੇਸ਼ 'ਚ ਇੱਕ ਕਲੀਨਿਕ ਖੋਲ੍ਹਣ ਵਿੱਚ ਮਦਦ ਕਰਦਾ ਹੈ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਕੁਝ ਟਾਈਮ ਬਾਅਦ ਉਸੇ ਲੜਕੇ ਦਾ ਕਤਲ ਹੋ ਜਾਂਦਾ ਤੇ ਯਮਨ ਦੀ ਸਰਕਾਰ ਨੂੰ ਨਰਸ ਨੂੰ ਮੌਤ ਦੀ ਸਜ਼ਾ ਦੇ ਦਿੰਦੀ ਹੈ। ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੇ ਰਾਸ਼ਟਰਪਤੀ ਤੱਕ ਉਹਦੀਆਂ ਸਾਰੀਆਂ ਅਪੀਲਾਂ ਰੱਦ ਕਰ ਦਿੱਤੀਆਂ ਜਾਂਦੀਆਂ। ਉਹਦੀ ਸਜ਼ਾ ਦੀ ਤਰੀਕ ਬਿਲਕੁਲ ਨੇੜੇ ਆ ਚੁੱਕੀ ਸੀ। ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਸ ਲੜਕੀ ਨੂੰ ਕੰਬਲ ਵਿੱਚ ਲਪੇਟ ਕੇ ਗੋਲੀਆਂ ਨਾਲ ਭੁੰਨ ਦਿੱਤਾ ਜਾਵੇਗਾ। ਹੁਣ ਉਸ ਲੜਕੀ ਕੋਲ ਬਚਣ ਦੇ ਸਿਰਫ ਇੱਕ ਜਾਂ ਦੋ ਹੀ ਚਾਂਸ ਰਹਿ ਗਏ ਸਨ। ਅੱਜ ਦੀ ਵੀਡੀਓ 'ਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਕਤਲ ਕਿਵੇਂ ਤੇ ਕਿਉਂ ਹੋਇਆ ਤੇ ਉਸ ਨਰਸ ਨੂੰ ਬਚਾਉਣ ਦੇ ਕਿਹੜੇ-ਕਿਹੜੇ ਆਪਸ਼ਨ ਆ। ਤੇ ਹਾਂ, ਸ਼ੁਰੂ ਕਰਦੇ ਹਾਂ ਪੂਰੀ ਘਟਨਾ ਬਾਰੇ ਗੱਲਬਾਤ। ਦਰਅਸਲ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਯਮਨ ਦੇ ਰਾਸ਼ਟਰਪਤੀ ਕੋਲ ਇੱਕ ਫਾਈਲ ਆਉਂਦੀ ਹੈ, ਜਿਹੜੇ 'ਚ ਉਸ ਲੜਕੀ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ। ਰਾਸ਼ਟਰਪਤੀ ਕੋਲ ਇਹ ਮੁਆਫ ਕਰਨ, ਘਟਾਉਣ ਜਾਂ ਬਰਕਰਾਰ ਰੱਖਣ ਦਾ ਅਧਿਕਾਰ ਸੀ, ਪਰ ਉਹਨਾਂ ਨੇ ਨਾ ਤਾਂ ਮਾਫੀ ਦਿੱਤੀ ਤੇ ਨਾ ਹੀ ਸਜ਼ਾ ਘਟਾਈ, ਸਿੱਧੀ ਅਪੀਲ ਖਾਰਜ ਕਰ ਦਿੱਤੀ। ਇਸ ਤੋਂ ਬਾਅਦ ਉਹੀ ਫਾਈਲ ਕਈ ਦਫ਼ਤਰਾਂ 'ਚ ਘੁੰਮ ਰਹੀ ਹੈ। ਲਗਭਗ ਸਾਢੇ ਛੇ ਮਹੀਨੇ ਬਾਅਦ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਸ ਲੜਕੀ ਨੂੰ ਕੰਬਲ ਵਿੱਚ ਲਪੇਟ ਕੇ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਆਖਿਰਕਾਰ ਉਸ ਲੜਕੀ ਨਾਲ ਇੱਦਾਂ ਕਿਉਂ ਹੋਇਆ? ਦੋਸਤੋ, ਯਮਨ ਵਿੱਚ ਸ਼ਰੀਆ ਕਾਨੂੰਨ ਲਾਗੂ ਹੈ, ਜਿਹਦਾ ਮਤਲਬ ਹੈ ਖੂਨ ਦਾ ਬਦਲਾ ਖੂਨ ਜਾਂ ਮੌਤ ਦਾ ਬਦਲਾ ਮੌਤ। ਪਰ ਜੇ ਪੀੜਤ ਪਰਿਵਾਰ ਚਾਹੇ ਤਾਂ ਮਾਫ ਕਰ ਸਕਦਾ ਹੈ, ਪਰ ਉਸ ਲਈ ਮੁਆਵਜ਼ਾ ਦੇਣਾ ਪੈਂਦਾ ਹੈ। ਇਸ ਚੀਜ਼ ਲਈ ਲੜਕੀ ਦਾ ਪਰਿਵਾਰ ਕਾਫੀ ਟਾਈਮ ਤੋਂ ਕੋਸ਼ਿਸ਼ ਕਰਦਾ ਪਿਆ। ਲੜਕੀ ਦੇ ਪਰਿਵਾਰ ਨੇ ਪੀੜਤ ਪਰਿਵਾਰ ਅੱਗੇ ਤਿੰਨ ਮੁਆਵਜ਼ੇ ਦੀਆਂ ਪ੍ਰਸਤਾਵ ਪੇਸ਼ ਕੀਤੇ।
ਪਹਿਲਾ ਇਹ ਕਿ ਲੜਕੀ ਪਰਿਵਾਰ ਅਬੂ ਧਾਬੀ, ਸਾਊਦੀ ਅਰਬ ਜਾਂ ਦੁਬਈ ਵਿੱਚ ਵਸਣ ਲਈ ਜਿੰਨਾ ਵੀ ਖਰਚਾ ਹੋਊਗਾ, ਲੜਕਾ ਪਰਿਵਾਰ ਨੂੰ ਦੇਵੇਗਾ, ਕਿਉਂਕਿ ਲੜਕੀ ਦੇ ਪਰਿਵਾਰ ਦੀ ਮਦਦ ਲਈ ਕਈ ਸੰਸਥਾਵਾਂ ਅੱਗੇ ਆਈਆਂ ਜੋ ਇਹ ਖਰਚਾ ਦੇਣ ਵਿੱਚ ਮਦਦ ਕਰਨਗੀਆਂ। ਦੂਸਰਾ ਪ੍ਰਸਤਾਵ ਸੀ ਕਿ ਤੁਹਾਡੇ ਪਰਿਵਾਰ 'ਚੋਂ ਕੋਈ ਵੀ ਬਿਮਾਰ ਹੁੰਦਾ ਤਾਂ ਉਸ ਦੇ ਦੁਨੀਆ ਦੇ ਕਿਸੇ ਵੀ ਹਸਪਤਾਲ 'ਚ ਉਸ ਦਾ ਇਲਾਜ ਕਰਵਾ ਸਕਦਾ ਹੈ, ਚਾਹੇ ਜਿੰਨਾ ਮਰਜ਼ੀ ਖਰਚਾ ਆਵੇਗਾ। ਤੀਸਰਾ ਆਫਰ ਸੀ ਇੱਕ ਲੱਖ ਅਮਰੀਕੀ ਡਾਲਰ, ਯਾਨੀ ਕਿ ਲਗਭਗ ਸਾਢੇ ਅੱਠ ਕਰੋੜ ਰੁਪਏ ਮੁਆਵਜ਼ਾ ਦੇਣ ਦਾ, ਬਸ ਤੁਸੀਂ ਨਮਿਸ਼ਾ ਪ੍ਰਿਆ ਨੂੰ ਮਾਫ ਕਰਨ ਦਿਓ। ਪਰ ਪੀੜਤ ਪਰਿਵਾਰ ਨੇ ਨਾ ਤਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਜੇ ਕਿਸੇ ਤਰ੍ਹਾਂ ਕੰਟੈਕਟ ਹੋਇਆ ਵੀ ਤਾਂ ਉਹਨਾਂ ਨੇ ਇਹ ਸਾਰਾ ਪ੍ਰਸਤਾਵ ਰੱਦ ਕਰ ਦਿੱਤਾ। ਹੁਣ ਸਮਾਂ ਘਟਾ ਕੇ ਸਜ਼ਾ ਦੀ ਤਰੀਕ ਨੇੜੇ ਹੋ ਚੁੱਕੀ ਸੀ। ਦੋਸਤ, ਸਜ਼ਾ ਦੇ ਪਿੱਛੇ ਦਾ ਕੀ ਕਾਰਨ ਹੈ, ਇਹ ਜਾਣਨ ਲਈ ਥੋੜਾ ਪਿੱਛੇ ਵੱਲ ਜਾਣਾ ਪਵੇਗਾ। ਨਮਿਸ਼ਾ ਪ੍ਰਿਆ ਕੇਰਲਾ ਦੇ ਪਲੱਕੜ ਜ਼ਿਲ੍ਹੇ ਦੇ ਕੋਲ ਗੋਡੇ ਦੀ ਇੱਕ ਰਹਿਣ ਵਾਲੀ ਹੈ। ਦੋ ਹਜ਼ਾਰ ਅੱਠ ਵਿੱਚ ਉਹ ਨਰਸਿੰਗ ਦੀ ਪੜ੍ਹਾਈ ਪੂਰੀ ਕਰਕੇ ਕੇਰਲਾ ਵਿੱਚ ਕੁਝ ਟਾਈਮ ਲਈ ਨੌਕਰੀ ਕਰਨ ਗਈ, ਪਰ ਤਨਖਾਹ ਘੱਟ, ਮੌਕਿਆਂ ਦੀ ਘਾਟ ਕਰਕੇ ਉਹਨੇ ਵਿਦੇਸ਼ ਜਾਣ ਦਾ ਫੈਸਲਾ ਕਰ ਲਿਆ। ਉਸ ਨੂੰ ਯਮਨ ਦੀ ਰਾਜਧਾਨੀ ਸਨਾ ਦੇ ਹਸਪਤਾਲ ਵਿੱਚ ਨੌਕਰੀ ਮਿਲ ਗਈ। ਉੱਥੇ ਉਹ ਮਿਹਨਤ ਨਾਲ ਕੰਮ ਕਰਦੀ ਰਹੀ ਅਤੇ ਆਪਣੇ ਮਾਪਿਆਂ ਨੂੰ ਪੈਸੇ ਭੇਜਦੀ ਰਹੀ। ਸਾਲ ਦੋ ਹਜ਼ਾਰ ਅੱਠ ਜਾਂਦਾ ਹੈ ਤੇ ਨੌ, ਦਸ ਤੇ ਗਿਆਰਾਂ ਇਸੇ ਤਰ੍ਹਾਂ ਇੱਕ ਇੱਕ ਸਾਲ ਕਰਕੇ ਲੰਘਦਾ ਜਾਂਦਾ ਹੈ। ਸਾਲ ਦੋ ਹਜ਼ਾਰ ਦਸ ਵਿੱਚ ਪਰਿਵਾਰ ਦੀ ਸਲਾਹ ਨਮਸ਼ਾ ਭਾਰਤ ਆਉਂਦੀ ਹੈ ਤੇ ਟੋਮੀ ਥਾਮਸ ਨਾਲ ਵਿਆਹ ਕਰਵਾਉਂਦੀ ਹੈ, ਜੋ ਕੇਰਲਾ ਦੇ ਡਿਕੋਕੀ ਜ਼ਿਲ੍ਹੇ ਵਿੱਚ ਟੈਕਸੀ ਵਗੈਰਾ ਚਲਾਉਂਦਾ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਉਸ ਟਾਈਮ ਉਸ ਲੜਕੀ ਨੇ ਕਈ ਦਿਨ ਉੱਥੇ ਕੇਰਲਾ 'ਚ ਬਿਤਾਏ। ਫਿਰ ਉਹ ਆਪਣੇ ਪਤੀ ਨਾਲ ਗੱਲ ਕਰਦੀ ਹੈ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੁਸੀਂ ਵੀ ਮੇਰੇ ਨਾਲ ਚੱਲੋ ਯਮਨ। ਫਿਰ ਉਹ ਪਤੀ ਪਤਨੀ ਤਿਆਰੀ ਕਰਦੇ ਹਨ ਤੇ ਦੋਵੇਂ ਇਕੱਠੇ ਯਮਨ ਚਲੇ ਜਾਂਦੇ ਹਨ। ਨਮਸ਼ਾ ਨਰਸ ਦਾ ਕੰਮ ਕਰਦੀ ਸੀ ਤੇ ਤੇ ਉਹਦਾ ਪਤੀ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈ। ਪੈਸਾ ਤਾਂ ਠੀਕ ਠਾਕ ਕਮਾ ਰਿਹਾ ਸੀ, ਪਰ ਨਿਮਸ਼ਾ ਨੂੰ ਲੱਗਦਾ ਸੀ ਵੀ ਜੇ ਉਹ ਆਪਣਾ ਕਲੀਨਿਕ ਖੋਲ੍ਹ ਲਵੇ ਤਾਂ ਵਧੀਆ ਆਮਦਨ ਹੋਵੇਗੀ। ਦੋ ਹਜ਼ਾਰ ਤੇਰਾਂ ਵਿੱਚ ਉੱਥੇ ਹੀ ਉਹਨਾਂ ਦੇ ਇੱਕ ਧੀ ਪੈਦਾ ਹੁੰਦੀ ਹੈ। ਕੁਝ ਟਾਈਮ ਬਾਅਦ ਉਸ ਦੇਸ਼ ਦੇ ਹਾਲਾਤ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਦੋ ਹਜ਼ਾਰ ਚੌਦਾਂ ਵਿੱਚ ਯਮਨ ਵਿੱਚ ਗ੍ਰਹਿ ਯੁੱਧ ਵਰਗੀ ਸਥਿਤੀ ਹੋ ਜਾਂਦੀ ਹੈ। ਹੂਥੀ ਬਗਾਵਤਾਂ ਦਾ ਕਬਜ਼ਾ ਵਧਣ ਲੱਗ ਪੈਂਦਾ ਹੈ ਤੇ ਹਾਲਾਤ ਖਰਾਬ ਹੋ ਜਾਂਦੇ ਹਨ। ਇਹਨਾਂ ਹਾਲਾਤਾਂ ਵਿੱਚ ਨਿਮਸ਼ਾ ਦਾ ਪਤੀ ਧੀ ਨੂੰ ਲੈ ਕੇ ਭਾਰਤ ਵਾਪਸ ਆ ਜਾਂਦਾ ਹੈ, ਪਰ ਨਮਿਸ਼ਾ ਯਮਨ ਵਿੱਚ ਹੀ ਰਹਿੰਦੀ ਹੈ ਤੇ ਹਸਪਤਾਲ 'ਚ ਕੰਮ ਕਰਦੀ ਹੈ, ਇਸੇ ਉਮੀਦ ਨਾਲ ਵੀ ਹਾਲਾਤ ਠੀਕ ਹੋ ਜਾਣਗੇ। ਇਸ ਦੌਰਾਨ ਯਮਨ ਵਿੱਚ ਵਿਦੇਸ਼ੀਆਂ ਲਈ ਵੀਜ਼ਾ ਨੀਤੀ ਸਖਤ ਹੋ ਜਾਂਦੀ ਹੈ ਤੇ ਨਮਿਸ਼ਾ ਦਾ ਪਤੀ ਵਾਪਸ ਨਹੀਂ ਜਾਂਦਾ। ਨਿਮਸ਼ਾ ਦੇ ਦਿਮਾਗ 'ਚ ਕਲੀਨਿਕ ਖੋਲ੍ਹਣ ਦਾ ਭੂਤ ਸਵਾਰ ਸੀ। ਯਮਨ ਦੇ ਕਾਨੂੰਨ ਅਨੁਸਾਰ ਵਿਦੇਸ਼ੀ ਬੰਦੇ ਇੱਥੇ ਆਪਣਾ ਬਿਜ਼ਨਸ ਨਹੀਂ ਕਰ ਸਕਦੇ, ਸਿਰਫ ਨੌਕਰੀ ਹੀ ਕਰ ਸਕਦੇ ਆ। ਇਸ ਕੰਮ ਲਈ ਉਸਨੂੰ ਕਿਸੇ ਲੋਕਲ ਬੰਦੇ ਦੀ ਲੋੜ ਸੀਗੀ। ਉਹਨਾਂ ਦਿਨਾਂ 'ਚ ਇੱਕ ਮੁੰਡਾ ਆਪਣਾ ਪਰਿਵਾਰ ਲੈ ਹਸਪਤਾਲ ਵਿੱਚ ਆਉਂਦਾ ਵਾ। ਉਸ ਲੜਕੇ ਦਾ ਨਾਮ ਸੀ ਤੁਲਹਾਲ ਮਹੀਦੀ। ਉਸ ਦੀ ਇੱਛਾ ਸੀ ਕਿ ਉਹ ਇੱਕ ਵਾਰ ਇੰਡੀਆ ਘੁੰਮਣ ਜਾਵੇ। ਉਹ ਜਦੋਂ ਵੀ ਆਪਣੇ ਪਰਿਵਾਰ ਨੂੰ ਲੈ ਕੇ ਹਸਪਤਾਲ ਆ ਜਾਂਦਾ ਤਾਂ ਉਹ ਉਸ ਨਰਸ ਨਾਲ ਗੱਲਾਂ ਕਰਦਾ ਰਹਿੰਦਾ ਸੀ। ਇੰਡੀਆ ਬਾਰੇ ਗੱਲਬਾਤ ਰਾਹੀਂ ਉਹ ਲੜਕੀ ਨੇ ਲੜਕੇ ਨੂੰ ਦੱਸਿਆ ਵੀ ਮੈਂ ਇੱਥੇ ਆਪਣਾ ਕਲੀਨਿਕ ਖੋਲ੍ਹਣਾ ਚਾਹੁੰਦੀ ਹਾਂ, ਤੂੰ ਮੇਰੀ ਮਦਦ ਕਰ ਤੇ ਕੰਮ 'ਚ ਇਹਦੇ ਬਦਲੇ 'ਚ ਤੈਨੂੰ ਮੈਂ ਇੰਡੀਆ ਘੁਮਾਉਣ ਦਾ ਵਾਅਦਾ ਕਰਦੀ ਹਾਂ। ਦੋਨਾਂ ਦੀ ਰਜ਼ਾਮੰਦੀ ਹੋ ਜਾਂਦੀ ਹੈ ਤੇ ਫਿਰ ਉਹਦੇ ਕਾਗਜ਼ ਵਗੈਰਾ ਤਿਆਰ ਹੁੰਦੇ ਆ ਤੇ ਉਹ ਕੁੜੀ ਮੁੰਡੇ ਨੂੰ ਲੈ ਇੰਡੀਆ ਆਉਂਦੀ ਹੈ ਤੇ ਉਹ ਦੋਵੇਂ ਇੱਕ ਮਹੀਨਾ ਇੰਡੀਆ ਘੁੰਮਦੇ ਆ। ਇਹ ਜਨਵਰੀ ਦੋ ਹਜ਼ਾਰ ਪੰਦਰਾਂ ਦੀ ਲਗਭਗ ਗੱਲ ਹੈ। ਉਸ ਤੋਂ ਬਾਅਦ ਵਾਪਸ ਜਾਂਦੇ ਆ। ਯਮਨ ਵਾਪਸ ਆ ਕੇ ਫਿਰ ਉਹ ਲੜਕਾ ਕਹਿੰਦਾ ਵੀ ਚੱਲ ਤੇਰੇ ਕਲੀਨਿਕ ਦਾ ਕੰਮ ਸ਼ੁਰੂ ਕਰਦੇ ਹਾਂ। ਉਹ ਕਹਿੰਦਾ ਵਾ ਵੀ ਤੂੰ ਆਪਣੇ ਮੈਨੂੰ ਡਾਕੂਮੈਂਟ ਦੇ, ਮੈਂ ਇੱਥੇ ਕਾਗਜ਼ ਬਣਵਾ ਲੈਂਦਾ ਹਾਂ ਤਾਂ ਕਿ ਸਰਕਾਰ ਤੋਂ ਪਰਮਿਸ਼ਨ ਲਈ ਜਾ ਸਕੇ ਆਪਣਾ ਕਲੀਨਿਕ ਖੋਲ੍ਹਣ ਦੇ ਲਈ। ਉਹ ਲੜਕੀ ਇਦਾਂ ਹੀ ਕਰਦੀ ਹੈ। ਉਹ ਲੜਕੀ ਨੇ ਬਹੁਤ ਸਾਰੇ ਪੈਸਿਆਂ ਦਾ ਇੰਤਜ਼ਾਮ ਵੀ ਕਰ ਰੱਖਿਆ ਸੀ। ਕਈ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੀ ਸੀ। ਉਹਨੇ ਜੁੜੇ ਹੋਏ ਵੀ ਕਾਫੀ ਪੈਸੇ ਉੱਥੇ, ਉਹ ਸਾਰੇ ਪੈਸੇ ਉਸ ਮੁੰਡੇ ਨੂੰ ਦਿੱਤੇ ਤੇ ਆਪਣਾ ਡਾਕੂਮੈਂਟ ਵੀ ਦਿੱਤੇ। ਨਾਲ ਹੀ ਆਖਿਰ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੰਦਰਾਂ ਨੂੰ ਕਲੀਨਿਕ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦਾ ਉੱਥੇ ਇੱਕ ਡਾਕਟਰ ਤੇ ਇੱਕ ਨਰਸ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਨਮਿਸ਼ਾ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ, ਪਰ ਜਿਹੜੇ ਵੀ ਡਾਕੂਮੈਂਟ ਤਿਆਰ ਕਰਦੀ ਹੈ ਉਹ ਤਲਾਲ ਵੱਲੋਂ ਉਸ ਦੇ ਕਲੀਨਿਕ ਨੂੰ ਸ਼ੁਰੂ ਕਰਨ ਲਈ ਉਹ ਸਾਰੇ ਨਕਲੀ ਡਾਕੂਮੈਂਟ ਸੀਗੇ। ਸਰਕਾਰ ਨੂੰ ਇਹਦੇ ਬਾਰੇ ਪਤਾ ਨਹੀਂ ਲੱਗਦਾ ਕਿ ਉਹ ਆਰਾਮ ਨਾਲ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ। ਕਲੀਨਿਕ ਬਹੁਤ ਵਧੀਆ ਚੱਲਣ ਲੱਗ ਪੈਂਦਾ ਹੈ ਨਿਮਿਸ਼ਾ ਦਾ, ਪਰ ਉਸ ਟਾਈਮ ਤਲਾਲ ਦਾ ਜਿਹੜਾ ਕਾਰੋਬਾਰ ਸੀ ਉਹ ਠੱਪ ਹੋ ਗਿਆ। ਉਹਦਾ ਆਪਣਾ ਕੋਈ ਚੰਗਾ ਬਿਜ਼ਨਸ ਨਹੀਂ ਸੀ। ਉਹਨੇ ਕੀ ਕੀਤਾ ਕਿ ਚਲਾਕੀ ਨਾਲ ਜਿਹੜੇ ਉਹਦੇ ਕਾਗਜ਼ ਤਿਆਰ ਕਰਵਾਏ ਸੀ ਉਹਦੇ 'ਚ ਲਿਖ ਦਿੱਤਾ ਵੀ ਜਿੰਨਾ ਵੀ ਪ੍ਰੋਫਿਟ ਹੋਵੇਗਾ ਕਲੀਨਿਕ ਤੋਂ ਉਹਦੇ 'ਚ ਤੇਤੀ ਪਰਸੈਂਟ ਹਿੱਸਾ ਮੇਰਾ ਹੋਵੇਗਾ ਤੇ ਛਿਆਹਠ ਪਰਸੈਂਟ ਨਮਿਸ਼ਾ ਪ੍ਰਿਆ ਦਾ ਹੋਵੇਗਾ। ਨਮਿਸ਼ਾ ਪ੍ਰਿਆ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਜਦ ਉਹ ਆ ਕੇ ਉਹਦੇ ਕੋਲੋਂ ਆਪਣਾ ਹਿੱਸਾ ਮੰਗਦਾ ਤਾਂ ਨਮਿਸ਼ਾ ਪ੍ਰਿਆ ਨੂੰ ਲੱਗਦਾ ਵੀ ਇਹ ਤਾਂ ਧੋਖੇਬਾਜ਼ ਨਿਕਲਿਆ, ਮੈਂ ਤਾਂ ਸਿਰਫ ਇਹਦੇ ਤੋਂ ਮਦਦ ਮੰਗੀ ਸੀ, ਹਿੱਸੇਦਾਰੀ ਤਾਂ ਸਾਡੀ ਕੋਈ ਗੱਲ ਹੀ ਨਹੀਂ ਹੋਈ। ਇਸ ਗੱਲ ਨੂੰ ਲੈ ਕੇ ਦੋਵਾਂ ਵਿੱਚ ਝਗੜਾ ਵੱਧ ਜਾਂਦਾ। ਨਿਮਿਸ਼ਾ ਆਪਣਾ ਪਾਸਪੋਰਟ, ਵੀਜ਼ਾ ਤੇ ਕਲੀਨਿਕ ਵਗੈਰਾ ਦੇ ਕਾਗਜ਼ ਤਲਾਲ ਕੋਲੋਂ ਮੰਗਦੀ ਹੈ। ਉਹ ਤਲਾਲ ਕੋਲ ਹੀ ਪਏ ਸੀ, ਪਰ ਉਹ ਇਨਕਾਰ ਕਰ ਦਿੰਦਾ। ਨਮਿਸ਼ਾ ਪੁਲਿਸ ਵਿੱਚ ਸ਼ਿਕਾਇਤ ਕਰਵਾਉਂਦੀ ਹੈ ਕਿ ਤਲਾਲ ਉਹਦਾ ਸ਼ੋਸ਼ਣ ਕਰ ਰਿਹਾ ਹੈ ਤੇ ਲਗਾਤਾਰ ਨਸ਼ਾ ਕਰਕੇ ਹਸਪਤਾਲ ਵਿੱਚ ਆਉਂਦਾ ਹੈ ਤੇ ਉਸ ਨੂੰ ਤੰਗ ਪਰੇਸ਼ਾਨ ਕਰਦਾ ਹੈ। ਪਰ ਤਲਾਲ ਪੁਲਿਸ ਨੂੰ ਦੱਸਦਾ ਹੈ ਕਿ ਉਹ ਉਹਦੀ ਵਾਈਫ ਹੈ, ਜੇ ਨਹੀਂ ਯਕੀਨ ਤਾਂ ਆਹ ਡਾਕੂਮੈਂਟ ਦੇਖ ਲਓ। ਸਰਕਾਰ ਸਮਝ ਗਈ ਸੀ ਕਿ ਜ਼ਰੂਰ ਕੋਈ ਨਾ ਕੋਈ ਘਪਲਾ ਚੱਲ ਰਿਹਾ ਹੈ। ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਰਵਰੀ ਦੋ ਹਜ਼ਾਰ ਸੋਲਾਂ ਨੂੰ ਅਦਾਲਤ ਨਿਮਿਸ਼ਾ ਨੂੰ ਬੇਗੁਨਾਹ ਕਰਾਰ ਦਿੰਦੀ ਹੈ ਤੇ ਕਲੀਨਿਕ ਦੇ ਡਾਕੂਮੈਂਟ ਤਲਾਲ ਤੋਂ ਲੈ ਕੇ ਨਮਿਸ਼ਾ ਦੇ ਹਵਾਲੇ ਕਰਨ ਦਾ ਹੁਕਮ ਦਿੰਦੀ ਹੈ। ਤਲਾਲ ਜੇਲ੍ਹ 'ਚ ਰਹਿੰਦਾ। ਨਮਿਸ਼ਾ ਕਲੀਨਿਕ ਦੁਬਾਰਾ ਖੋਲ੍ਹਦੀ ਹੈ। ਵਿੱਚ ਹੀ ਤਲਾਲ ਨੂੰ ਜੇਲ੍ਹ ਵਿੱਚ ਮਿਲਣ ਵੀ ਜਾਂਦੀ ਹੈ, ਕਿਉਂਕਿ ਨਿਮਿਸ਼ਾ ਦਾ ਪਾਸਪੋਰਟ ਹਜੇ ਵੀ ਤਲਾਲ ਕੋਲ ਸੀ। ਉਹ ਰਿਕੁਐਸਟ ਕਰਦੀ ਹੈ ਕਿ ਉਸ ਨੂੰ ਉਸਦਾ ਪਾਸਪੋਰਟ ਵਾਪਸ ਕਰ ਦੇਵੇ, ਪਰ ਉਹ ਮਨਾ ਕਰ ਦਿੰਦਾ। ਤਲਾਲ ਜੇਲ੍ਹ ਤੋਂ ਨਿਕਲ ਕੇ ਨਮਿਸ਼ਾ ਨੂੰ ਹੋਰ ਤੰਗ ਪਰੇਸ਼ਾਨ ਕਰਦਾ। ਨਮਿਸ਼ਾ ਆਪਣੇ ਨਾਲ ਦੀ ਨਰਸ ਨਾਲ ਸਲਾਹ ਕਰਦੀ ਹੈ। ਉਹ ਸਾਥੀ ਨਰਸ ਸਲਾਹ ਦਿੰਦੀ ਹੈ ਕਿ ਤਲਾਲ ਨੂੰ ਨਸ਼ੇ ਵਿੱਚ ਕਰਕੇ ਉਹਦੇ ਘਰ ਦੀ ਤਲਾਸ਼ੀ ਲੈ ਕੇ ਸਾਰੇ ਡਾਕੂਮੈਂਟ ਲੈ ਕੇ ਲੱਭ ਲਵਾਂਗੇ। ਜਦ ਉਹਨਾਂ ਨੇ ਪਹਿਲਾ ਇੰਜੈਕਸ਼ਨ ਧੋਖੇ ਨਾਲ ਲਾਇਆ ਤਾਂ ਉਹਦੇ ਨਾਲ ਤਲਾਲ ਮਹਿੰਦੀ ਨੂੰ ਕੋਈ ਅਸਰ ਨਹੀਂ ਹੁੰਦਾ, ਪਰ ਬਾਅਦ 'ਚ ਜਦ ਉਹਨਾਂ ਨੇ ਇੱਕ ਹੋਰ ਡੋਜ਼ ਦਿੱਤੀ ਤਾਂ ਨਸ਼ਾ ਕਰਕੇ ਤਲਾਲ ਦੀ ਮੌਤ ਹੋ ਜਾਂਦੀ ਹੈ। ਦੋਵਾਂ ਨੇ ਤਲਾਲ ਦੇ ਪੂਰੇ ਘਰ ਦੀ ਤਲਾਸ਼ੀ ਲਈ, ਪਰ ਉਹਨਾਂ ਨੂੰ ਪਾਸਪੋਰਟ ਕਿਤੋਂ ਵੀ ਨਹੀਂ ਮਿਲਿਆ। ਜਦ ਦੋਵਾਂ ਨੂੰ ਪਤਾ ਲੱਗਾ ਵੀ ਮੁੰਡੇ ਦੀ ਮੌਤ ਹੋ ਚੁੱਕੀ ਹੈ ਤਾਂ ਉਹ ਦੋਵੇਂ ਲੜਕੀਆਂ ਪਰੇਸ਼ਾਨ ਹੋ ਜਾਂਦੀਆਂ ਹਨ। ਹੁਣ ਉਹ ਸੋਚਦੀਆਂ ਵੀ ਕਰੀਏ ਕੀ। ਕਈ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਤਲਾਲ ਦੇ ਸਰੀਰ ਦੇ ਟੁਕੜੇ ਕਰਕੇ ਪਾਣੀ ਦੀ ਟੈਂਕੀ ਵਿੱਚ ਪੈਕ ਕਰ ਦਿੱਤੇ ਤੇ ਚੁੱਪਚਾਪ ਉੱਥੋਂ ਨਿਕਲ ਗਈਆਂ। ਪਰ ਕ੍ਰਾਈਮ ਕਦੇ ਵੀ ਲੁਕਿਆ ਨਹੀਂ ਰਹਿੰਦਾ। ਜਦ ਉਸ ਮੁੰਡੇ ਦੇ ਘਰ ਵਾਲਿਆਂ ਨੂੰ ਪਤਾ ਲੱਗਾ ਕਿ ਟੈਂਕੀ ਦੇ ਅੰਦਰ ਲਾਸ਼ ਰੱਖੀ ਹੈ ਤੇ ਉਹਦੇ ਟੁਕੜੇ ਕਰਕੇ, ਤਾਂ ਘਰਦਿਆਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਚਾਰਜ ਸ਼ੀਟ ਦਾਇਰ ਕਰਦੀ ਹੈ, ਅਦਾਲਤ ਭੇਜਦੀ ਹੈ। ਹੇਠਲੀ ਅਦਾਲਤ ਵੱਲੋਂ ਉਸ ਲੜਕੀ ਨੂੰ ਸਜ਼ਾਏ ਮੌਤ ਹੁਕਮ ਸੁਣਾਇਆ ਜਾਂਦਾ ਤੇ ਉਹਦੀ ਜਿਹੜੀ ਨਾਲ ਦੀ ਨਰਸ ਸੀ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਉਧਰ ਅਖਬਾਰਾਂ ਰਾਹੀਂ ਇਹ ਖਬਰ ਕੁੜੀ ਦੇ ਘਰ ਵਾਲਿਆਂ ਨੂੰ ਪਤਾ ਲੱਗਦੀ ਹੈ। ਇੰਡੀਆ 'ਚ ਪੰਜ ਮਈ ਦੋ ਹਜ਼ਾਰ ਅਠਾਰਾਂ ਨੂੰ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਕੁੜੀ ਪਿਛਲੇ ਕਈ ਸਾਲਾਂ ਤੋਂ ਮੁਸੀਬਤ 'ਚ ਆ। ਜਿਹੜਾ ਮੁੰਡਾ ਇੰਡੀਆ ਘੁੰਮਣ ਆਇਆ ਸੀ ਉਹ ਉਹਨੂੰ ਟੌਰਚਰ ਕਰਦਾ ਸੀ ਤੇ ਉਹਦੀ ਵਜ੍ਹਾ ਨਾਲ ਹੀ ਉਹਨੂੰ ਸਜ਼ਾਏ ਮੌਤ ਦਾ ਹੁਕਮ ਸੁਣਾਇਆ ਗਿਆ। ਫਿਰ ਉਹਦਾ ਪਰਿਵਾਰ ਨੇ ਕੋਸ਼ਿਸ਼ ਕਰਨੀ ਸ਼ੁਰੂ ਕੀਤੀ ਵੀ ਕਿਸੇ ਤਰ੍ਹਾਂ ਆਪਣੀ ਲੜਕੀ ਨੂੰ ਬਚਾਉਣ ਲਈ ਸੁਪਰੀਮ ਕੋਰਟ 'ਚ ਵੀ ਅਪੀਲ ਕੀਤੀ। ਤੇਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਉਹ ਵੀ ਖਾਰਜ ਕਰ ਦਿੱਤੀ ਗਈ। ਹੁਣ ਕੋਈ ਵੀ ਚਾਂਸ ਸੀਗਾ, ਉਹ ਸੀਗਾ ਰਾਸ਼ਟਰਪਤੀ ਕੋਲ ਅਪੀਲ ਕਰਨਾ। ਰਾਸ਼ਟਰਪਤੀ ਚਾਹੇ ਤਾਂ ਉਹਦੀ ਸਜ਼ਾ ਨੂੰ ਮਾਫ ਕਰ ਸਕਦਾ ਸੀ, ਰਾਸ਼ਟਰਪਤੀ ਚਾਹੇ ਤਾਂ ਉਹਦੀ ਸਜ਼ਾ ਨੂੰ ਘੱਟ ਵੀ ਕਰ ਸਕਦਾ ਸੀ, ਰਾਸ਼ਟਰਪਤੀ ਚਾਹੁੰਦਾ ਤਾਂ ਉਹਦੀ ਅਪੀਲ ਨੂੰ ਖਾਰਜ ਵੀ ਕਰ ਸਕਦਾ ਸੀ। ਰਾਸ਼ਟਰਪਤੀ ਨੇ ਉਹਦੀ ਸਜ਼ਾ ਨੂੰ ਮਾਫ ਨਹੀਂ ਕੀਤਾ, ਬਲਕਿ ਉਹਦੀ ਅਪੀਲ ਨੂੰ ਖਾਰਜ ਕਰ ਦਿੱਤਾ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਫਿਰ ਇਸੇ ਤਰ੍ਹਾਂ ਮਹੀਨੇ ਲੰਘਦੇ ਜਾਂਦੇ ਆ ਤੇ ਆਖਿਰ ਉਹ ਤਰੀਕ ਆ ਜਾਂਦੀ ਹੈ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ। ਹੁਣ ਸਿਰਫ ਕੁਝ ਦਿਨ ਦੀ ਹੀ ਗੱਲ ਬਚੀ ਸੀ। ਨਮਿਸ਼ਾ ਪ੍ਰਿਆ ਦੀ ਮਾਂ ਪ੍ਰੇਮਾ ਕੁਮਾਰੀ ਯਮਨ ਵਿੱਚ ਹੀ ਰਹਿੰਦੀ ਹੈ ਤੇ ਉਹ ਹਰ ਸੰਭਵ ਕੋਸ਼ਿਸ਼ ਕਰਦੀ ਹੈ ਕਿ ਉਸ ਦੀ ਧੀ ਦੀ ਜ਼ਿੰਦਗੀ ਬਚ ਸਕੇ। ਉਹ ਕਈ ਸੰਸਥਾਵਾਂ ਦੇ ਹਿਊਮਨ ਰਾਈਟਸ ਦੇ ਕਾਰਕੁਨਾਂ ਕੋਲੋਂ ਮਦਦ ਮੰਗ ਰਹੀ ਹੈ, ਪਰ ਤੁਲਾਲ ਦੇ ਪਰਿਵਾਰ ਦਾ ਰਵੱਈਆ ਹਜੇ ਵੀ ਸਖਤ ਹੈ। ਉਹ ਨਾ ਕਿਸੇ ਮੁਆਵਜ਼ੇ ਦੀ ਗੱਲ ਸੁਣ ਰਹੇ ਹਨ ਤੇ ਨਾ ਹੀ ਮਾਫੀ ਦੇਣ ਲਈ ਤਿਆਰ ਹਨ। ਜੇ ਉਹਨਾਂ ਨੇ ਮਾਫ ਕਰਨਾ ਹੁੰਦਾ ਤਾਂ ਇੰਨਾ ਲੰਮਾ ਸਮਾਂ ਮਾਮਲਾ ਹੀ ਨਾ ਖਿੱਚਦੇ। ਭਾਰਤ ਦਾ ਵਿਦੇਸ਼ ਮੰਤਰਾਲਾ ਯਮਨ ਵਿੱਚ ਵੀ ਆਪਣੇ ਥੋੜ੍ਹੇ ਬਹੁਤ ਰਾਜਨੀਤਿਕ ਰਿਸ਼ਤਿਆਂ ਰਾਹੀਂ ਗੱਲਬਾਤ ਦੀ ਕੋਸ਼ਿਸ਼ ਕਰਦਾ, ਪਰ ਯਮਨ ਵਿੱਚ ਹੂਥੀ ਬਗਾਵਤੀਆਂ ਦੇ ਕਬਜ਼ੇ ਤੇ ਭਾਰਤ ਨਾਲ ਰਾਜਨੀਤਿਕ ਰਿਸ਼ਤਿਆਂ ਦੀ ਕਮੀ ਕਾਰਨ ਇਹ ਕੋਈ ਫੈਸਲਾ ਸਿਰੇ ਨਹੀਂ ਚੜ੍ਹਦਾ। ਸਿਰਫ ਪੀੜਤ ਪਰਿਵਾਰ ਤੇ ਹੁਣ ਡਿਪੈਂਡ ਕਰਦਾ ਸੀ ਵੀ ਮਾਫੀ ਮਿਲੂਗੀ ਜਾਂ ਨਹੀਂ। ਪਰਿਵਾਰ ਅੱਠ ਕਰੋੜ ਰੁਪਏ ਦਾ ਮੁਆਵਜ਼ਾ ਲੈਣ ਲਈ ਤਿਆਰ ਹੋ ਜਾਂਦਾ ਜਾਂ ਨਹੀਂ ਹੁੰਦਾ। ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਸ ਲੜਕੀ ਨੂੰ ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਕੰਬਲ ਵਿੱਚ ਲਪੇਟ ਕੇ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ। ਪਰ ਅੱਜ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਨਮਿਸ਼ਾ ਪ੍ਰਿਆ ਦੀ ਫਾਂਸੀ ਦੀ ਸਜ਼ਾ ਨੂੰ ਇੱਕ ਵਾਰ ਫਿਰ ਤੋਂ ਟਾਲ ਦਿੱਤਾ ਗਿਆ ਹੈ। ਇਸ ਕੇਸ ਦੀ ਅੱਗੇ ਦੀ ਕੀ ਪੈਰਵਾਈ ਹੁੰਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।